ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੰਜਾਬ ਸਰਕਾਰ ਨੇ ਕੇਂਦਰ ਏਜੰਸੀ ਨਾਲ ਗੱਲ ਕਰਕੇ ਅੰਤਰਰਾਸ਼ਟਰੀ ਨਸ਼ਾ ਤਸਕਰ ਨੂੰ ਕੀਤਾ ਕਾਬੂ। ਮੋਦੀ ਕੈਬਨਿਟ ਨੇ ਕੀਤਾ ਫੈਸਲਾ, ਸੰਵਿਧਾਨ ਤਹਿਤ ਮਿਲ ਰਹੀ ਰਿਜ਼ਰਵੇਸ਼ਨ ਰਹੇਗੀ ਜਾਰੀ, ਸੁਪਰੀਮ ਕੋਰਟ ਦਾ ਫੈਸਲਾ ਮੰਨਣ ਤੋਂ ਕੀਤਾ ਇਨਕਾਰ। ਅਮਨ ਸ਼ਹਿਰਾਵਤ ਨੇ ਭਾਰਤ ਨੂੰ ਦਵਾਇਆ ਛੇਵਾਂ ਤਗਮਾ, ਜਿੱਤਿਆ bronzemedal. ਸਰਹੱਦੋਂ ਪਾਰ ਆਉਣ ਲੱਗੇ ਹਲਕੇ ਡਰੋਨ, BSF ਨੇ ਅਪਣਾਈ ਨਵੀਂ ਸਰਚ ਰਣਨੀਤੀ। ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਹਾਲ ਦੇ ਦੇਗੇ 'ਚ ਡਿੱਗਣ ਵਾਲੇ ਵਿਅਕਤੀ ਦੀ ਹੋਈ ਦਰਦਨਾਕ ਮੌਤ। ਸੁਖਬੀਰ ਵੱਲੋਂ ਹਿਮਾਚਲ ਸੀਐਮ ਨਾਲ ਮੁਲਾਕਾਤ ਤੇ ਢੀਂਡਸਾ ਨੇ ਕਸੇ ਤੰਜ, ਕਿਹਾ ਸਿੱਖਾਂ ਨੂੰ ਨਾ ਕਰੋ ਗੁੰਮਰਾਹ। ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਸਰਕਾਰੀ ਅਫਸਰਾਂ ਲਈ ਕੀਤੀਆਂ ਕੁਝ ਸਖਤ ਹਦਾਇਤਾਂ ਜਾਰੀ। 15 ਅਗਸਤ ਦੇ ਚੱਲਦਿਆਂ ਸਰਹੱਦੀ ਇਲਾਕਿਆਂ 'ਚ ਫੇਰ ਦਿਖੇ ਸ਼ੱਕੀ, ਪੁਲਿਸ ਤੇ ਕਮਾਂਡੋ ਅਲਰਟ ਮੋਡ ਤੇ। ਇਨਸਾਨੀਅਤ ਹੋਈ ਸ਼ਰਮਸ਼ਾਰ, 30 ਸਾਲ ਦੇ ਵਿਅਕਤੀ ਨੇ 1.5 ਸਾਲ ਦੀ ਬੱਚੀ ਨੂੰ ਬਣਾਇਆ ਆਪਣੀ ਹਵਸ ਦਾ ਸ਼ਿਕਾਰ, ਪੁਲਿਸ ਨੇ ਕੀਤਾ ਗ੍ਰਿਫਤਾਰ। ਪੰਜਾਬੀ ਯੂਨੀਵਰਸਿਟੀ ਦੇ ਹੋਸਟਲ ਦੇ ਖਾਣੇ 'ਚੋਂ ਨਿਕਲਿਆ ਕੀੜਾ, ਬੱਚਿਆਂ ਨੇ ਘੇਰਿਆ ਡੀਨ ਦਾ ਦਫ਼ਤਰ। ਦਰਮਿਆਨੀ ਬਾਰਿਸ਼ ਨੇ ਲੋਕਾਂ ਨੂੰ ਦਵਾਈ ਗਰਮੀ ਤੋਂ ਰਾਹਤ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਅਪਡੇਟਾਂ। ਸੁਤੰਤਰਤਾ ਦਿਵਸ ਨੂੰ ਲੈ ਕੇ ਚਾਰੋਂ ਪਾਸੇ ਹੋ ਰਹੀ ਹੈ ਚੈਕਿੰਗ, ਪੁਲਿਸ ਅਤੇ ਆਰਮੀ ਹੋ ਗਈ ਹੈ ਚੌਕਸ। ਹਰਿਆਣਾ ਦੇ ਸਕੂਲਾਂ 'ਚ 15 ਅਗਸਤ ਨੂੰ ਲੈ ਕੇ ਨਵੇਂ ਨਿਯਮ ਹੋਣਗੇ ਲਾਗੂ, ਬੱਚੇ ਗੁੱਡ ਮਾਰਨਿੰਗ ਦੀ ਜਗ੍ਹਾ ਕਹਿਣਗੇ ਜੈ ਹਿੰਦ। ਪਟਿਆਲਾ 'ਚ ਵਿਆਹ ਸ਼ਾਦੀ ਅਤੇ ਹੋਰ ਪ੍ਰੋਗਰਾਮਾਂ 'ਚ ਬੈਨ ਕਰੇ ਜਾਣਗੇ ਪਟਾਕੇ, ਪ੍ਰਦੂਸ਼ਣ ਨੂੰ ਰੋਕਣ ਲਈ ਡੀਸੀ ਨੇ ਜਾਰੀ ਕੀਤੀਆਂ ਨਵੀਆਂ ਹਦਾਇਤਾਂ। ਸੰਜੇ ਸਿੰਘ ਨੇ ਮਨੀਸ਼ ਸਿਸੋਦੀਆ ਦੀ ਜ਼ਮਾਨਤ ਤੋਂ ਬਾਅਦ ਕੀਤਾ ਸਵਾਗਤ, ਕਿਹਾ ਏਜੰਸੀਆਂ ਨੇ ਚਲਾਇਆ ਸੀ ਝੂਠਾ ਕੇਸ, ਹੁਣ ਵੱਜੀ ਉਹਨਾਂ ਦੇ ਮੂੰਹ ਤੇ ਚਪੇੜ। ਬਠਿੰਡਾ 'ਚ ਟਰੈਕਟਰ ਤੇ ਕਾਰ ਦੀ ਹੋਈ ਭਿਆਨਕ ਟੱਕਰ, ਇੱਕ ਵਿਅਕਤੀ ਦੀ ਹੋਈ ਦਰਦਨਾਕ ਮੌਤ। ਜਲੰਧਰ 'ਚ ਇੱਕ ਮਹਿਲਾ ਨੇ ਕੀਤਾ ਜ਼ਬਰਦਸਤ ਹੰਗਾਮਾ, ਆਪਣੇ ਪਤੀ ਨੂੰ ਦੂਸਰੀ ਲੜਕੀ ਨਾਲ ਫੜਿਆ, ਕਿਹਾ ਪੰਚਾਇਤ 'ਚ ਫੈਸਲਾ ਹੋਣ ਤੋਂ ਬਾਅਦ ਵੀ ਨਹੀਂ ਮੰਨਿਆ ਮੇਰਾ ਪਤੀ। ਮੋਦੀ ਕੈਬਨਿਟ ਨੇ ਕੀਤਾ ਫੈਸਲਾ, ਸੰਵਿਧਾਨ ਤਹਿਤ ਮਿਲ ਰਹੀ ਰਿਜ਼ਰਵੇਸ਼ਨ ਰਹੇਗੀ ਜਾਰੀ, ਸੁਪਰੀਮ ਕੋਰਟ ਦਾ ਫੈਸਲਾ ਮੰਨਣ ਤੋਂ ਕੀਤਾ ਇਨਕਾਰ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।